ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, punjab ਸਰਕਾਰ ਦੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਚੀਫ ਸੈਕਟਰੀ punjab ਅਤੇ ਵਿਲੇਜ ਡਿਫੈਂਸ ਕਮੇਟੀਜ਼ ਦੇ ਸਾਰੇ ਮੈਂਬਰ ਸਾਹਿਬਾਨ, ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਦੱਸਣਾ ਚਾਹਾਂਗਾ ਕਿ ਅੱਜ ਦੀ ਇਹ ਇਤਿਹਾਸਿਕ ਮੀਟਿੰਗ, ਇਹ ਇੱਕ ਵਿਲੇਜ ਡਿਫੈਂਸ ਕਮੇਟੀਜ਼ ਦਾ ਇੱਕ ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ punjab ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਇਹ ਤਕਰੀਬਨ ਡੇਢ ਲੱਖ ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀਜ਼ ਦੇ ਮੈਂਬਰਸ ਜਿਹੜੇ ਐਨਰੋਲ ਹੋ ਚੁੱਕੇ ਹੈ, ਉਹਨਾਂ ਦੀ ਪੁਲਿਸ ਮਹਿਕਮੇ ਨਾਲ, ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਾਂਗਾ, ਪੰਦਰਾਂ ਹਜ਼ਾਰ ਤੋਂ ਵੱਧ ਮੀਟਿੰਗਸ ਹੋ ਚੁੱਕੀਆਂ ਹੈ। ਤੇ ਵਿਲੇਜ ਡਿਫੈਂਸ ਕਮੇਟੀ ਦਾ ਰੋਲ ਜਿਹੜਾ ਹੈਗਾ, ਉਹ ਉਹਦਾ ਡੂਅਲ ਪਰਪਸ ਰੋਲ ਹੈ। ਇੱਕ ਤੇ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ, ਤੁਸੀਂ ਪੁਲਿਸ ਨੂੰ ਦੱਸੋਗੇ ਕਿੱਥੇ ਗਲਤ ਕੰਮ ਹੋ ਰਿਹਾ ਹੈ, ਕਿੱਥੇ ਨਸ਼ੇ ਵਿਕ ਰਹੇ ਹੈਗੇ। ਤੇ ਦੂਸਰਾ, ਜਿਹੜੇ ਵਿਕਟਿਮ ਹੈਗੇ, ਅਸੀਂ ਉਹਨਾਂ ਨੂੰ ਨਸ਼ੇ ਦੇ ਵਿਕਟਿਮ ਕਹਿੰਦੇ ਆ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਰੀਹੈਬਿਲਿਟੇਸ਼ਨ ਲਈ ਤੁਸੀਂ ਸਰਕਾਰ ਦੇ ਸਾਥ ਦੋਗੇ। ਇਸ ਬਹੁਤ ਸੋਚ ਸਮਝ ਕੇ punjab ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਉਹ ਐਨੋਨਿਮਸ ਰਹਿਣੀ ਚਾਹੀਦੀ, ਗੁਪਤ ਰਹਿਣੀ ਚਾਹੀਦੀ। ਇਸ ਕਰਕੇ ਇੱਕ ਨਵੀਂ ਨਸ਼ਾ ਮੁਕਤ ਅਭਿਆਨ ਐਪ ਬਣਾਈ ਗਈ ਹੈ। ਇਹ ਨਸ਼ਾ ਮੁਕਤ ਅਭਿਆਨ ਐਪ ਦੇ ਵਿੱਚ ਤੁਸੀਂ ਜਿਹੜੀ ਵੀ ਇਤਲਾ ਦਿੰਦੇ ਹੋ, ਉਹ ਆਇਡੈਂਟੀਟੀ ਗੁਪਤ ਰੱਖੀ ਜਾਂਦੀ ਹੈ। ਉਹ ਜਿਹੜੀ ਸਾਡੀ ਸੇਫ punjab ਐਪ ਹੈ, ਜਿਹੜਾ ਕਿ ਇੱਕ WhatsApp chat box ਹੈ, ਉਸ ਦੇ ਨਾਲ ਬ੍ਰਿਜ ਸਾਫਟਵੇਅਰ ਦੇ ਨਾਲ ਉਸ ਨੂੰ ਲਿੰਕ ਕੀਤਾ ਗਿਆ ਹੈ। ਤੇ ਜਿਹੜੇ ਪੁਲਿਸ ਦੇ ਅਫਸਰ ਕੋਲ ਉਹ ਟਿਪ ਜਾਂਦੀ ਹੈ, ਪੁਲਿਸ ਦੇ ਅਫਸਰ ਨੂੰ ਪਤਾ ਨਹੀਂ ਹੁੰਦਾ ਕਿ ਇਹ ਕਿੱਥੋਂ ਆਈ ਹੈ, ਉਸ ਤੇ ਪ੍ਰੋਪਰ ਕਾਰਵਾਈ ਕੀਤੀ ਜਾਂਦੀ ਹੈ। ਸੋ ਮੈਂ ਤੁਹਾਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਨੰਬਰਸ ਦੇ ਵਿੱਚ ਤੁਸੀਂ ਖੁੱਲ੍ਹ ਕੇ ਜਿਹੜਾ ਇਸ ਐਪ ਦਾ ਇਸਤੇਮਾਲ ਕਰੋ, ਇਸ ਐਪ ਦੀ ਵਰਤੋਂ ਕਰੋ, ਸਾਨੂੰ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ। ਮੈਂ ਦੱਸਣਾ ਚਾਹਾਂਗਾ ਕਿ ਹੁਣ ਤਕਰੀਬਨ ਬਾਰਾਂ ਸੌ ਤੋਂ ਜ਼ਿਆਦਾ ਤੁਸੀਂ ਸਾਨੂੰ ਟਿਪਸ ਦੇ ਚੁੱਕੇ ਹੋ ਤੇ ਤਿੰਨ ਸੌ ਤੋਂ ਵੱਧ ਅਸੀਂ ਗ੍ਰਿਫਤਾਰੀਆਂ ਕਰ ਚੁੱਕੇ ਹਾਂ। ਤਕਰੀਬਨ ਦੋ ਦੋ ਸੌ ਐਫ ਆਈ ਆਰਾਂ ਦਰਜ ਹੋਈਆਂ ਹੈ। ਇਹ ਜਿਹੜੀ ਵੀ ਡੀ ਸੀ ਤੇ ਜਿਹੜੀ ਇਤਲਾ ਤੁਹਾਡੇ ਥਰੂ ਸਾਡੇ ਕੋਲ ਆਈ ਹੈ। ਮੈਂ ਦੱਸਣਾ ਚਾਹਾਂਗਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਭਿਆਨ punjab ਸਰਕਾਰ ਦਾ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਸੀਗਾ, ਉਸ ਦੇ ਵਿੱਚ ਅਭੂਤਪੂਰਵ ਸਫਲਤਾ ਮਿਲੀ ਹੈਗੀ। ਜਿਹੜੀ ਸਾਡਾ ਮਕਸਦ ਸੀਗਾ ਕਿ ਡਰੱਗ ਸਪਲਾਈ ਚੇਨਸ ਨੂੰ ਤੋੜਿਆ ਜਾ ਸਕੇ, ਸਾਡਾ ਮਕਸਦ ਸੀਗਾ ਕਿ ਟੋਟਲ ਜਿਹੜੇ ਡਰੱਗ ਨੈਟਵਰਕਸ ਹੈ ਉਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਤੋੜਿਆ ਜਾ ਸਕੇ ਤੇ ਜਿਹੜੇ ਵਿਕਟਮ ਹੈਗੇ ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ। ਅਸੀਂ ਚੌਂਤੀ ਹਜ਼ਾਰ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਹੈ, ਪੰਤਾਲੀ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਜਿਵੇਂ ਮਾਨਯੋਗ ਮੰਤਰੀ ਸਾਹਿਬ ਨੇ ਦੱਸਿਆ, ਦੋ ਹਜ਼ਾਰ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਪੂਰੇ india ਦੇ ਵਿੱਚ ਪਿਛਲੇ ਸਾਲ ਤਿੰਨ ਹਜ਼ਾਰ ਕਿਲੋ ਹੈਰੋਇਨ ਰਿਕਵਰ ਹੋਈ ਸੀ। ਸੋ ਛਿਆਹਠ ਪਰਸੈਂਟ ਹੈਰੋਇਨ ਦੀ ਰਿਕਵਰੀ ਪੰਜਾਬ ਵਿਖੇ ਹੋਈ ਹੈ। ਅਸੀਂ ਭਾਰਤ ਦੀ ਲੜਾਈ, ਪ੍ਰੋਕਸੀ ਵਾਰ ਪੰਜਾਬ ਲੜ ਰਿਹਾ, ਪੰਜਾਬ ਸਰਕਾਰ ਲੜ ਰਹੀ ਹੈ, ਪੰਜਾਬ ਪੁਲਿਸ ਲੜ ਰਹੀ ਹੈ। ਪਿਛਲੇ ਸਾਲ ਪੰਜ ਸੌ ਅੱਠ ਡਰੋਨ ਕ੍ਰਾਸਿੰਗਸ ਹੋਈਆਂ ਸੀਗੀ, ਜਿਨ੍ਹਾਂ ਦੇ ਵਿੱਚ ਦੋ ਸੌ ਸੱਠ ਡਰੋਨ ਪੰਜਾਬ ਪੁਲਿਸ ਨੇ ਬੀਐਸਐਫ ਦੇ ਸਾਥ ਮਿਲ ਕੇ ਮਾਰ ਗਿਰਾਏ ਸੀਗੇ। ਸਾਡਾ ਫੋਕਸ ਹੈਗਾ ਕਿ ਇੱਕ ਵਧੀਆ ਪੱਧਰ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਪੰਜਾਬ ਪੁਲਿਸ ਦੀ conviction rate N D P S act ਕੇਸਾਂ ਦੇ ਵਿੱਚ ਨੱਬੇ ਪਰਸੈਂਟ ਹੈ, ਜਿਹੜੀ ਦੇਸ਼ ਦੀ ਸਰਵਸ਼੍ਰੇਸ਼ਠ, ਸਰਵੋੱਤਮ ਕਨਵਿਕਸ਼ਨ ਰੇਟ ਹੈਗੀ। ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈਗੀ, ਇਸ ਦੇ ਵਿੱਚ ਸਾਨੂੰ ਤੇਤੀ ਹਜ਼ਾਰ ਤੋਂ ਵੱਧ ਟਿਪਸ ਮਿਲ ਚੁੱਕੇ ਹੈ, ਜਿਨ੍ਹਾਂ ਤੇ ਤੇਰਾਂ ਹਜ਼ਾਰ ਐਫ ਆਈ ਆਰਾਂ ਦਰਜ ਹੋਈਆਂ ਹੈ ਤੇ ਸਤਾਰਾਂ ਹਜ਼ਾਰ ਗ੍ਰਿਫਤਾਰੀਆਂ ਹੋਈਆਂ। ਤੁਸੀਂ ਦੇਖ ਲਓ, ਤਕਰੀਬਨ ਅੱਧੀ ਗ੍ਰਿਫਤਾਰੀਆਂ, ਪੰਜਾਹ ਪਰਸੈਂਟ ਗ੍ਰਿਫਤਾਰੀਆਂ ਲੋਕਾਂ ਦੀ ਟਿਪਸ ਤੇ ਗ੍ਰਿਫਤਾਰੀਆਂ ਹੋਈਆਂ। ਸੋ ਇਹ ਇੱਕ ਜਿਹੜੀ ਲੜਾਈ ਹੈ, ਜਿਹੜੀ ਜੰਗ ਹੈ, ਇਹ ਲੋਕਾਂ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ। ਪੰਜਾਬ ਸਰਕਾਰ, ਪੰਜਾਬ ਪੁਲਿਸ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਸੋ ਆਓ ਅੱਜ ਮਿਲ ਕੇ ਪ੍ਰਣ ਕਰੋ, ਇੱਕ ਦ੍ਰਿੜ ਨਿਸ਼ਚੈ ਕਰੋ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਇਹ ਸਾਰੇ ਇਸ ਟੀਚੇ ਨੂੰ ਅੱਗ- ਅਸੀਂ ਅੱਗੇ ਲੈ ਕੇ ਜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਇੱਕ ਵਿਲੇਜ ਡਿਫੈਂਸ ਕਮੇਟੀਆਂ ਦਾ ਇੱਕ ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਅ, ਸ- ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਇਹ ਤਕਰੀਬਨ ਡੇਢ ਲੱਖ ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਸ ਜਿਹੜੇ ਐਨਰੋਲ ਹੋ ਚੁੱਕੇ ਹੈ, ਉਹਨਾਂ ਦੀ ਪੁਲਿਸ ਮਹਿਕਮੇ ਨਾਲ, ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਾਂਗਾ, ਪੰਦਰਾਂ ਹਜ਼ਾਰ ਤੋਂ ਵੱਧ ਮੀਟਿੰਗਸ ਹੋ ਚੁੱਕੀਆਂ ਹੈ। ਤੇ ਵਿਲੇਜ ਡਿਫੈਂਸ ਕਮੇਟੀ ਦਾ ਰੋਲ ਜਿਹੜਾ ਹੈਗਾ, ਉਹ ਉਹ- ਉਹਦਾ ਡੂਅਲ ਪਰਪਸ ਰੋਲ ਹੈ। ਇੱਕ ਤੇ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ। ਤੁਸੀਂ ਪੁਲਿਸ ਨੂੰ ਦੱਸੋਗੇ ਕਿੱਥੇ ਗਲਤ ਕੰਮ ਹੋ ਰਿਹਾ ਹੈ, ਕਿੱਥੇ ਨਸ਼ੇ ਵਿਕ ਰਹੇ ਹੈਗੇ। ਤੇ ਦੂਸਰਾ, ਜਿਹੜੇ ਵਿਕਟਿਮ ਹੈਗੇ, ਅਸੀਂ ਉਹਨਾਂ ਨੂੰ ਨਸ਼ੇ ਦੇ ਵਿਕਟਿਮ ਕਹਿੰਦੇ ਆ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਰੀਹੈਬਿਲਿਟੇਸ਼ਨ ਲਈ ਤੁਸੀਂ ਸਰਕਾਰ ਦੇ ਸਾ- ਸਾਥ ਦੋਗੇ। ਇਸ ਬਹੁਤ ਸੋਚ ਸਮਝ ਕੇ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਉਹ ਐਨੋਨਿਮਸ ਰਹਿਣੀ ਚਾਹੀਦੀ, ਗੁਪਤ ਰਹਿਣੀ ਚਾਹੀਦੀ। ਇਸ ਕਰਕੇ ਇੱਕ ਨਵੀਂ ਨਸ਼ਾ ਮੁਕਤ ਅਭਿਆਨ ਐਪ ਬਣਾਈ ਗਈ ਹੈ। ਇਹ ਨਸ਼ਾ ਮੁਕਤ ਅਭਿਆਨ ਐਪ ਦੇ ਵਿੱਚ ਤੁਸੀਂ ਜਿਹੜੀ ਵੀ ਇਤਲਾ ਦਿੰਦੇ ਹੋ, ਉਹ ਆਇਡੈਂਟੀਟੀ ਗੁਪਤ ਰੱਖੀ ਜਾਂਦੀ ਹੈ। ਉਹ ਜਿਹੜੀ ਸਾਡੀ ਸੇਫ ਪੰਜਾਬ ਐਪ ਹੈ, ਜਿਹੜਾ ਕਿ ਇੱਕ WhatsApp chat box ਹੈ, ਉਸ ਦੇ ਨਾਲ ਬ੍ਰਿਜ ਸੌਫਟਵੇਅਰ ਦੇ ਨਾਲ ਉਸ ਨੂੰ ਲਿੰਕ ਕੀਤਾ ਗਿਆ ਹੈ। ਤੇ ਜਿਹੜੇ ਪੁਲਿਸ ਦੇ ਅਫਸਰ ਕੋਲ ਉਹ ਟਿਪ ਜਾਂਦੀ ਹੈ, ਪੁਲਿਸ ਦੇ ਅਫਸਰ ਨੂੰ ਪਤਾ ਨਹੀਂ ਹੁੰਦਾ ਕਿ ਇਹ ਕਿੱਥੋਂ ਆਈ ਹੈ, ਉਸ ਤੇ ਪ੍ਰੋਪਰ ਕਾਰਵਾਈ ਕੀਤੀ ਜਾਂਦੀ ਹੈ। ਸੋ ਮੈਂ ਤੁਹਾਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਨੰਬਰਸ ਦੇ ਵਿੱਚ ਤੁਸੀਂ ਖੁੱਲ੍ਹ ਕੇ ਜਿਹੜਾ ਇਸ ਐਪ ਦਾ ਇਸਤੇਮਾਲ ਕਰੋ, ਇਸ ਐਪ ਦੀ ਵਰਤੋਂ ਕਰੋ, ਸਾਨੂੰ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ। ਮੈਂ ਦੱਸਣਾ ਚਾਹਾਂਗਾ ਕਿ ਹੁਣ ਤਕਰੀਬਨ ਬਾਰਾਂ ਸੌ ਤੋਂ ਜ਼ਿਆਦਾ ਤੁਸੀਂ ਸਾਨੂੰ ਟਿਪਸ ਦੇ ਚੁੱਕੇ ਹੋ ਤੇ ਤਿੰਨ ਸੌ ਤੋਂ ਵੱਧ ਅਸੀਂ ਗ੍ਰਿਫਤਾਰੀਆਂ ਕਰ ਚੁੱਕੇ ਹਾਂ। ਤਕਰੀਬਨ ਦੋ ਦੋ ਸੌ ਐਫ ਆਈ ਆਰਾਂ ਦਰਜ ਹੋਈਆਂ ਹੈ। ਇਹ ਜਿਹੜੀ ਵੀ ਡੀ ਸੀ ਤੇ ਜਿਹੜੀ ਇਤਲਾ ਤੁਹਾਡੇ ਥਰੂ ਸਾਡੇ ਕੋਲ ਆਈ ਹੈ। ਮੈਂ ਦੱਸਣਾ ਚਾਹਾਂਗਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਪੰਜਾਬ ਸਰਕਾਰ ਦਾ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਸੀਗਾ, ਉਸ ਦੇ ਵਿੱਚ ਅਭੂਤਪੂਰਵ ਸਫਲਤਾ ਮਿਲੀ ਹੈਗੀ। ਜਿਹੜੀ ਸਾਡਾ ਮਕਸਦ ਸੀਗਾ ਕਿ ਡਰੱਗ ਸਪਲਾਈ ਚੇਨਸ ਨੂੰ ਤੋੜਿਆ ਜਾ ਸਕੇ। ਸਾਡਾ ਮਕਸਦ ਸੀਗਾ ਕਿ ਟੋਟਲ ਜਿਹੜੇ ਡਰੱਗ ਨੈਟਵਰਕਸ ਹੈ, ਉਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਤੋੜਿਆ ਜਾ ਸਕੇ ਤੇ ਜਿਹੜੇ ਵਿਕਟਮ ਹੈਗੇ, ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ। ਅਸੀਂ ਚੌਂਤੀ ਹਜ਼ਾਰ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਹੈ, ਪੰਤਾਲੀ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। ਜਿਵੇਂ ਮਾਨਯੋਗ ਮੰਤਰੀ ਸਾਹਿਬ ਨੇ ਦੱਸਿਆ, ਦੋ ਹਜ਼ਾਰ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਪੂਰੇ india ਦੇ ਵਿੱਚ ਪਿਛਲੇ ਸਾਲ ਤਿੰਨ ਹਜ਼ਾਰ ਕਿਲੋ ਹੈਰੋਇਨ ਰਿਕਵਰ ਹੋਈ ਸੀ, ਸੋ ਛਿਆਹਠ ਪਰਸੈਂਟ ਹੈਰੋਇਨ ਦੀ ਰਿਕਵਰੀ ਪੰਜਾਬ ਵਿਖੇ ਹੋਈ ਹੈ। ਅਸੀਂ ਭਾਰਤ ਦੀ ਲੜਾਈ, ਪ੍ਰੋਕਸੀ ਵਾਰ ਪੰਜਾਬ ਲੜ ਰਿਹਾ, ਪੰਜਾਬ ਸਰਕਾਰ ਲੜ ਰਹੀ ਹੈ, ਪੰਜਾਬ ਪੁਲਿਸ ਲੜ ਰਹੀ ਹੈ। ਪਿਛਲੇ ਸਾਲ ਪੰਜ ਸੌ ਅੱਠ ਡਰੋਨ ਕ੍ਰਾਸਿੰਗਸ ਹੋਈਆਂ ਸੀਗੀ, ਜਿਨ੍ਹਾਂ ਦੇ ਵਿੱਚ ਦੋ ਸੌ ਸੱਠ ਡਰੋਨ ਪੰਜਾਬ ਪੁਲਿਸ ਨੇ ਬੀਐਸਐਫ ਦੇ ਸਾਥ ਮਿਲ ਕੇ ਮਾਰ ਗਿਰਾਏ ਸੀਗੇ। ਸਾਡਾ ਫੋਕਸ ਹੈਗਾ ਕਿ ਇੱਕ ਵਧੀਆ ਪੱਧਰ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਪੰਜਾਬ ਪੁਲਿਸ ਦੀ ਕਨਵਿਕਸ਼ਨ ਰੇਟ ਐਨਡੀਪੀਐਸ ਐਕਟ ਕੇਸਾਂ ਦੇ ਵਿੱਚ ਨੱਬੇ ਪਰਸੈਂਟ ਹੈ, ਜਿਹੜੀ ਦੇਸ਼ ਦੀ ਸਰਵਸ਼੍ਰੇਸ਼ਠ, ਸਰਵੋੱਤਮ ਕਨਵਿਕਸ਼ਨ ਰੇਟ ਹੈਗੀ। ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈਗੀ, ਇਸ ਦੇ ਵਿੱਚ ਸਾਨੂੰ ਤੇਤੀ ਹਜ਼ਾਰ ਤੋਂ ਵੱਧ ਟਿਪਸ ਮਿਲ ਚੁੱਕੇ ਹੈ, ਜਿਨ੍ਹਾਂ ਤੇ ਤੇਰਾਂ ਹਜ਼ਾਰ ਐਫ ਆਈ ਆਰ ਦਰਜ ਹੋਈਆਂ ਹੈ ਤੇ ਸਤਾਰਾਂ ਹਜ਼ਾਰ ਗ੍ਰਿਫਤਾਰੀਆਂ ਹੋਈਆਂ। ਤੁਸੀਂ ਦੇਖ ਲਓ, ਤਕਰੀਬਨ ਅੱਧੀ ਗ੍ਰਿਫਤਾਰੀਆਂ, ਪੰਜਾਹ ਪਰਸੈਂਟ ਗ੍ਰਿਫਤਾਰੀਆਂ ਲੋਕਾਂ ਦੀ ਟਿਪਸ ਤੇ ਗ੍ਰਿਫਤਾਰੀਆਂ ਹੋਈਆਂ। ਸੋ ਇਹ ਇੱਕ ਜਿਹੜੀ ਲੜਾਈ ਹੈ, ਜਿਹੜੀ ਜੰਗ ਹੈ, ਇਹ ਲੋਕਾਂ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ। ਪੰਜਾਬ ਸਰਕਾਰ, ਪੰਜਾਬ ਪੁਲਿਸ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਸੋ ਇਤਿਹਾਸਿਕ ਮੀਟਿੰਗ, ਇਹ ਇੱਕ ਵਿਲੇਜ ਡਿਫੈਂਸ ਕਮੇਟੀਜ਼ ਦਾ ਇੱਕ ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਇਹ ਤਕਰੀਬਨ ਡੇਢ ਲੱਖ ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀਜ਼ ਦੇ ਮੈਂਬਰਸ ਜਿਹੜੇ ਐਨਰੋਲ ਹੋ ਚੁੱਕੇ ਹੈ, ਉਹਨਾਂ ਦੀ ਪੁਲਿਸ ਮਹਿਕਮੇ ਨਾਲ, ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਾਂਗਾ, ਪੰਦਰਾਂ ਹਜ਼ਾਰ ਤੋਂ ਵੱਧ ਮੀਟਿੰਗਸ ਹੋ ਚੁੱਕੀਆਂ ਹੈ। ਤੇ ਵਿਲੇਜ ਡਿਫੈਂਸ ਕਮੇਟੀ ਦਾ ਰੋਲ ਜਿਹੜਾ ਹੈਗਾ, ਉਹ ਉਹਦਾ ਡੂਅਲ ਪਰਪਸ ਰੋਲ ਹੈ। ਇੱਕ ਤੇ ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ, ਤੁਸੀਂ ਪੁਲਿਸ ਨੂੰ ਦੱਸੋਗੇ ਕਿੱਥੇ ਗਲਤ ਕੰਮ ਹੋ ਰਿਹਾ ਹੈ, ਕਿੱਥੇ ਨਸ਼ੇ ਵਿਕ ਰਹੇ ਹੈਗੇ। ਤੇ ਦੂਸਰਾ, ਜਿਹੜੇ ਵਿਕਟਿਮ ਹੈਗੇ, ਅਸੀਂ ਉਹਨਾਂ ਨੂੰ ਨਸ਼ੇ ਦੇ ਵਿਕਟਿਮ ਕਹਿੰਦੇ ਆ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਰੀਹੈਬਿਲਿਟੇਸ਼ਨ ਲਈ ਤੁਸੀਂ ਸਰਕਾਰ ਦੇ ਸਾਥ ਦੋਗੇ।
ਇਸ ਬਹੁਤ ਸੋਚ ਸਮਝ ਕੇ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਉਹ ਐਨੋਨਿਮਸ ਰਹਿਣੀ ਚਾਹੀਦੀ, ਗੁਪਤ ਰਹਿਣੀ ਚਾਹੀਦੀ। ਇਸ ਕਰਕੇ ਇੱਕ ਨਵੀਂ ਨਸ਼ਾ ਮੁਕਤ ਅਭਿਆਨ ਐਪ ਬਣਾਈ ਗਈ ਹੈ। ਇਹ ਨਸ਼ਾ ਮੁਕਤ ਅਭਿਆਨ ਐਪ ਦੇ ਵਿੱਚ ਤੁਸੀਂ ਜਿਹੜੀ ਵੀ ਇਤਲਾ ਦਿੰਦੇ ਹੋ, ਉਹ ਆਇਡੈਂਟੀਟੀ ਗੁਪਤ ਰੱਖੀ ਜਾਂਦੀ ਹੈ। ਉਹ ਜਿਹੜੀ ਸਾਡੀ ਸੇਫ punjab ਐਪ ਹੈ, ਜਿਹੜਾ ਕਿ ਇੱਕ WhatsApp chat.